ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਤੇ ਅੱਜ ਆਪਾਂ ਰਾਤ ਆਏ ਤੇ ਆਪਾਂ ਵਿਕਰਮ ਬਲੌਗ ਉਹਨਾਂ ਕੋਲ, ਭਾਜੀ ਉਹਨਾਂ ਕੋਲ ਮਿਲ ਕੇ। ਤੇ ਰਾਤ ਫਿਰ ਹਨੇਰਾ ਹੋ ਗਿਆ, ਆਪਾਂ ਨੇ ਫਿਰ ਆਹ ਰੂਮ ਲਿੱਤਾ ਤਾ ਆਪਾਂ ਨੇ ਕਿਰਾਏ ਪਰ। ਤੇ ਰਾਤ ਕੱਟੀ ਆਪਾਂ ਨੇ, ਹੁਣ ਚੱਲੇ ਆਪਾਂ ਘਰ ਨੂੰ। ਤੇ ਕੋਮਲ ਨਾਲ ਕਰੋ ਗੱਲਬਾਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੁਹਾਨੂੰ ਪਤਾ ਹੀ ਆ, ਅਸੀਂ ਕੱਲ੍ਹ ਉਹਨਾਂ ਦੇ ਘਰੇ ਗਏ ਸੀਗੇ, ਵੀਰੇ ਉਹਨਾਂ ਦੇ। ਤੇ ਵੀਰੇ ਉਹਨਾਂ ਦਾ ਸੁਭਾਅ ਬਹੁਤ ਹੀ ਵਧੀਆ, ਸਾਰੇ ਜਾਣੇ ਉਹਨਾਂ ਨੂੰ ਮਿਲੋ ਆ ਕੇ, ਬਹੁਤ ਕਰਦੇ ਆ ਉਹ ਸਾਰਿਆਂ ਦਾ। ਤੇ ਅਸੀਂ ਫਿਰ ਰਾਤ ਸਾਨੂੰ ਹਨੇਰਾ ਹੋ ਗਿਆ ਤਾਂ ਅਸੀਂ ਰੂਮ ਲਿੱਤਾ ਇੱਥੇ। ਸਾਨੂੰ ਬਹੁਤ ਟਾਈਮ ਹੋ ਗਿਆ ਤੇ ਕਿਉਂਕਿ ਇੰਨੀ ਦੂਰ ਅਸੀਂ ਜਾ ਨਹੀਂ ਸਕਦੇ ਫਿਰ, ਤਾਂ ਕਰਕੇ ਫਿਰ ਸਾਨੂੰ ਰੂਮ ਲੈਣਾ ਪਿਆ। ਚਲੋ ਹੁਣ ਅਸੀਂ ਚੱਲੇ ਘਰ ਨੂੰ, ਤੁਹਾਨੂੰ ਦਿਖਾਉਂਦੇ ਜਾ ਕੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ੇ।
ਲਓ ਜੀ, ਰੂਮ ਬਹੁਤ ਵਧੀਆ ਮਿਲਿਆ ਆਪਾਂ ਨੂੰ। ਆਹ ਸੀ ਰੂਮ ਜਿੱਥੇ ਆਪਾਂ ਰਾਤ ਕੱਟੀ ਸੀ। ਲੋ ਭਾਜੀ, ਆਪਾਂ ਜਿੱਥੇ ਰਾਤ ਕੱਟੀ ਸੀ ਉੱਥੇ ਤੇ ਲਏ ਆਪਾਂ ਤੁਰ। ਤੇ ਹੁਣ ਵਿਕਰਮ ਭਾਜੀ ਇਹਨਾਂ ਦਾ ਘਰ ਦਿਖਾਉਂਦੇ ਤੁਹਾਨੂੰ, ਰਸਤੇ ਵਿੱਚ ਜਾ ਰਹੇ ਆ। ਤੇ ਆਹ ਸਕੂਲ ਵਿੱਚ ਲਾਇਆ ਹੋਇਆ ਮੁੰਡਾ ਭਾਜੀ ਇਹਨਾਂ ਨੇ। ਆਹ ਸਕੂਲ ਦਿਖਾ ਦੇ ਭਾਜੀ ਇਹਨਾਂ ਨੇ ਜਿਹੜਾ ਮੁੰਡਾ ਲਾਇਆ ਹੋਇਆ। ਸਕੂਲ ਲਾਇਆ ਮੁੰਡਾ ਇਹਨਾਂ ਨੇ ਭਾਜੀ ਨੇ।
ਸਕੂਲ ਦੇ ਜਮਾਂ ਹੀ ਨਾਲ ਹੀ ਆ ਭਾਜੀ ਉਹਨਾਂ ਦਾ ਘਰ।
ਭਾਜੀਆਂ ਦੀ ਗੱਡੀ ਖੜੀ ਹੈ ਕਮਲ ਬਾਹਰ।
ਭਾਜੀ ਉਹਨਾਂ ਦੀ ਗੱਡੀ ਖੜੀ ਆ। ਤੁਸੀਂ ਦੇਖ ਸਕਦੇ ਹੋ, ਘਰ ਆ ਗਿਆ ਭਾਜੀ ਉਹਨਾਂ ਦਾ।
ਆ ਭਾਜੀ ਇਹਨਾਂ ਦਾ ਘਰ ਆ ਜੀ। ਮਿਲਦੇ ਤੁਹਾਨੂੰ ਜਾ ਕੇ ਗਾਹਾਂ ਆਪਾਂ। ਸਾਰੇ ਜਣੇ ਬਲੌਗ ਦੇ ਨਾਲ ਬਣੇ ਰਹੋ। ਘਰੇ ਜਾ ਰਹੇ ਆ। ਲੋ ਮਿੱਤਰੋ, ਅਸੀਂ ਥੱਕ ਗਏ ਤੇ ਅਸੀਂ ਆਏ ਤੇ ਭੋਗਪੁਰ ਤੋਂ। ਇੱਥੇ ਪੰਪ ਉੱਪਰ ਰੁਕੇ ਆਪਾਂ, ਪਾਣੀ ਪੂਣੀ ਪੀਤਾ ਏ ਤੇ ਨਾਜ਼ ਕਹਿੰਦੀ ਪਾਣੀ ਪੀਣਾ ਏ। ਤੇ ਥੱਕ ਗਏ ਅਸੀਂ ਬਹੁਤ ਸਫ਼ਰ ਤੇ ਆ ਗਏ। ਥੋੜਾ ਘੰਟੇ ਕੁ ਦਾ ਆ ਗਏ, 2 ਘੰਟੇ ਦਾ ਹਲੇ ਪਿਆ ਏ। ਤੇ ਬਾਕੀ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਕਿੱਥੇ ਕਿੱਥੇ ਪਹੁੰਚ ਗਏ ਆਪਾਂ। ਨਾਜ਼ ਉੱਥੇ ਬੈਠੀ ਆ ਤੇ ਆਪਾਂ ਪਹੁੰਚ ਗਏ ਪੰਪ ਤੇ। ਨਾਜ਼ ਉਹ ਬੈਠੀ ਆ। ਕੋਮਲ ਕਹਿੰਦੀ ਮੈਂ ਥੱਕ ਗਈ। ਕੋਮਲ ਬੈਠੀ ਹੈ ਜੀ।
ਤੇ ਪਾਣੀ ਪੂਣੀ ਪੀਤਾ, ਠੰਡਾ ਪਾਣੀ ਵਧੀਆ ਲੱਗਿਆ ਆਪਾਂ ਨੂੰ, ਬਹੁਤ ਵਧੀਆ ਲੱਗਿਆ। ਪੰਪ ਤੇ ਰੁਕੇ ਆ, ਠੰਡੀ ਠੰਡੀ ਹਵਾ ਚੱਲ ਰਹੀ ਆ, ਅੱਖਾਂ ਵਿੱਚ ਧੂੜੇ ਧੂੜ ਭਰ ਗਈ। ਤੇ ਹੁਣ ਬੈਗ ਮਾ ਤੇ ਐਨਕਾਂ ਕੱਢੀਆਂ ਆਪਾਂ ਨੇ, ਤੇ ਐਨਕਾਂ ਲਾ ਲਈਆਂ, ਮੂੰਹ ਧੋਤਾ ਉਰੇ, ਤਾਂ ਕਿਤੇ ਹੁਣ ਦੇਖਣੇ ਜੋਗਾ ਹੋਇਆ ਨਹੀਂ, ਕੁਛ ਵੀ ਨਹੀਂ, ਅਸੀਂ ਅੱਖਾਂ ਮੂਹਰੇ ਅੱਖਾਂ ਮਲਦੇ ਹੋਏ ਆਏ ਆਪਾਂ। ਥੋੜਾ ਸਫ਼ਰ ਰਹਿ ਗਿਆ ਬਾਈ, ਬਲੌਗ ਦੇ ਨਾਲ ਤੁਸੀਂ ਬਣੇ ਰਹੋ, ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਰਹੋਗੇ। ਲੋ ਜੀ, ਅਸੀਂ ਇੱਥੇ ਪਹੁੰਚ ਗਏ ਮੈਕਡੋਨਲਡ ਕੋਲ। ਤੇ ਬਾਕੀ ਤੁਹਾਨੂੰ ਮਿਲਦੇ ਆ ਘਰਾਂ ਜਾ ਕੇ। ਮਿੱਤਰੋ, ਆਪਾਂ ਪਹੁੰਚ ਗਏ ਘਰਾਂ ਤੇ ਆਪਾਂ ਨੇ ਬੰਨਿਆ ਹੋਇਆ ਤਾਂ ਸੀ ਪਰਨਾ, ਤੇ ਪਰਨੇ ਨਾਲ ਦੇਖੋ ਵਾਲਾਂ ਦਾ ਕੀ ਹਾਲ ਹੋਇਆ ਪਿਆ, ਪਰ ਟ੍ਰੈਫਿਕ ਜ਼ਿਆਦਾ ਸੀ ਤੇ ਮੈਂ ਕਿਹਾ ਚਲੋ ਪੁਲਿਸ ਵਾਲਿਆਂ ਕਰਕੇ ਰੁਮਾਲ ਬੰਨ ਲੈਂਦੇ ਆ, ਪਰਨਾ ਬੰਨ ਲੈਂਦੇ ਆ। ਤੇ ਹੈਲਮਟ ਨਾਲ ਤੁਹਾਨੂੰ ਪਤਾ ਗਰਮੀ ਬਹੁਤ ਆ, ਤੇ ਹੈਲਮਟ ਆਪਾਂ ਲੈ ਕੇ ਨਹੀਂ ਤੇ ਗਏ, ਤੇ ਆਪਾਂ ਨੇ ਪਰਨਾ ਬੰਨ ਲਿਆ ਸੀ। ਹੁਣ ਆਪਾਂ ਪਹੁੰਚ ਗਏ ਘਰਾਂ ਤੇ ਥੱਕ ਗਏ ਬਹੁਤ, ਹੁਣ ਜਾਈਏ ਹੁਣ ਸੌਂ। ਤੇ ਹਾਂਜੀ ਕੋਮਲ ਜੀ,
ਬੁਰੇ ਹਾਲ ਹੋ ਗਏ,
ਕਿੰਨੇ ਵਜੇ ਤੁਰੇ ਪਏ ਆ?
ਬਹੁਤ ਬੁਰਾ ਹਾਲ। 9 ਵਜੇ ਤੁਰੇ ਹੋਏ ਅਸੀਂ ਪਹੁੰਚੇ 12:30, 12:30 ਹੋ ਗਏ।
12:30 ਵੱਜ ਗਏ ਜੀ। ਬੇਬੇ
ਬਹੁਤ ਦੂਰ ਦਾ ਸਫ਼ਰ ਹੈ ਵੀ, ਬਹੁਤ
ਕਹਿੰਦੀ ਮੇਰਾ ਜੀ ਨਹੀਂ ਲੱਗਿਆ ਹੈਗਾ, ਕਹਿੰਦੀ ਸਾਰੀ ਰਾਤ ਅਸੀਂ ਤੁਹਾਡੀ ਵੀਡੀਓ ਦੇਖੀ ਗਏ।
ਹੋਰ ਆ ਦੇਖ ਲੈ ਬੇਬੇ ਰੁਕੇ ਮਾਰਦੀ ਤੈਨੂੰ, ਉਹ ਆ ਜਾ। ਹੋ ਗਿਆ ਯਾਰ।
ਬੇਬੇ
ਬੇਬੇ ਰੁਕੇ ਮਾਰਦੀ ਉਹ ਤੇ ਬੈਠੀ।
ਤੈਨੂੰ ਕਹਿੰਦੀ ਮੈਂ ਯਾਦ ਕਰਦੀ ਸੀ, ਸਾਰੀ ਰਾਤ ਹੋ ਗਈ।
ਹਾਂ ਬੇਬੇ
ਮੰਮਾ ਕਰ ਲੈ ਬੇਬੇ ਨਾਲ,
ਉਹ ਗਿਆ ਗਿਆ।
ਕਰ ਲੈ ਮੰਮਾ ਕਰ ਲੈ। ਨਾਜ ਦਾ ਦੇਖੋ ਮੂੰਹ ਜਿੱਕਣਾ ਆਇਆ ਹੋਵੇ ਵੀ ਮੂੰਹ ਸਾਡੇ ਜਿੱਕਣਾ ਵੀ ਨਹਾਤੇ ਨਹੀਂ ਪਏ। ਤਿੰਨ ਚਾਰ ਜਗ੍ਹਾ ਮੂੰਹ ਧੋਤਾ ਜੀ ਆਪਾਂ ਨੇ, ਤੇ ਧੂੜ ਬਹੁਤ ਪਈ, ਅੱਖਾਂ ਲਾਲ ਹੋ ਗਈਆਂ ਸਾਰੀਆਂ। ਤੇ ਹੁਣ ਲਾਈਟ ਵੀ ਨਹੀਂ ਹੈਗੀ, ਹਨੇਰੀ ਬਹੁਤ ਚੱਲ ਰਹੀ ਹੈ, ਮੀਂਹ ਵਾਲਾ ਮੌਸਮ ਹੋਇਆ ਪਿਆ। ਤੇ ਆ ਦੇਖੋ ਨਾਜ ਨੇ ਘਰਾਂ ਆ ਕੇ ਗਾਹ ਪਾਤਾ। ਤੇ ਪਾਪਾ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਹਦੇ
ਪਾਪਾ ਨੇ ਚੈਨਲ ਕਰ ਦੇ,
ਬਾਏ ਕਰਦੇ ਸਾਰਿਆਂ ਨੂੰ ਕਿ ਅਸੀਂ ਘਰਾਂ ਪਹੁੰਚ ਗਏ।
ਬਾਏ ਬਾਏ। ਪਾਪਾ, ਪਾਪਾ ਕਿੱਥੇ ਆ?
ਹਲੋ ਬਾਈ, ਆਪਾਂ ਹੁਣ ਪਹੁੰਚੇ ਦੁਕਾਨ ਪਰ। ਤੇ ਕੱਲ੍ਹ ਦੇ ਜਲੰਧਰ ਗਏ ਵੀ ਤੇ ਜਲੰਧਰ ਦੇ ਵੀ ਗਾਹਾਂ, ਤੇ 2 ਦਿਨ ਹੋ ਗਏ ਦੁਕਾਨ ਖੁੱਲੀ ਨਹੀਂ, ਝਾੜੂ ਝੂੜੂ ਵੀ ਨਹੀਂ ਵੱਜਿਆ, ਤੇ ਲਾਈਟ ਕਹਿੰਦੇ ਸਵੇਰ ਦੀ ਹੈ ਨਹੀਂ। ਤੇ ਹੁਣ ਕਰਦੇ ਆ ਦੇਖੋ ਕੰਮ ਕਰਦੇ ਆ ਹੁਣ ਥੋੜਾ ਬਹੁਤਾ। ਤੇ ਦੋ ਦਿਨ ਹੋ ਗਏ ਦੁਕਾਨ ਬੰਦ ਨੂੰ, ਤੇ ਫੋਨ ਕਾਫੀ ਆਏ ਆਪਾਂ ਨੂੰ ਵੀ ਦੁਕਾਨ ਬੰਦ ਆ, ਤੇ ਆਪਾਂ ਨੇ ਚੱਕੇ ਨਹੀਂ। ਤੇ ਯਾਰ ਗਲਤੀ ਆਪਣੀ ਵੀ ਆ, ਤੇ ਆਪਾਂ ਚਲੀਏ। ਆ ਗਈ ਲੋ ਜੀ ਲਾਈਟ। ਬਾਬੇ ਨੂੰ ਪਤਾ ਵਿਸ਼ਵਕਰਮੇ ਬਾਬੇ ਨੂੰ।
ਵੀ ਬੱਚਾ ਹੋਣਾ ਹੈ, ਲਾਈਟ ਲਿਆਈਏ। ਲਓ ਜੀ, ਇੱਥੇ ਆਪਣੇ ਬਲੌਗ ਦਾ ਸਮਾਗਤ ਹੈ। ਵੱਧ ਤੋਂ ਵੱਧ ਤੁਸੀਂ ਦੇਖਿਆ ਕਰੋ। ਤੇ ਆਪਣੇ ਆਪਣੇ ਵੀ ਕਟਿੰਗ ਵੀ ਹੋਣੇ ਵਾਲੀ ਆ। ਤੇ ਭਾਜੀ ਸਵੇਰ ਦੇ ਗੇੜੇ ਮਾਰਦੇ ਫਿਰਦੇ ਆ, ਕਹਿੰਦੇ ਕਟਿੰਗ ਕਰਾਉਣੀ ਆ। ਤੇ ਤੁਸੀਂ ਵੱਧ ਤੋਂ ਵੱਧ ਪਿਆਰ ਦਿਆ ਕਰੋ। ਅੱਜ ਫਿਰ ਕਿਹੜਾ ਕੱਟ ਪਾਉਣਾ ਹੈ? ਅੱਛਾ, ਬਾਕੀ ਦੁਕਾਨ ਦੀ ਤਿਆਰੀ ਕਰਾਵਾਂਗੇ ਆਪਾਂ ਮਹੀਨੇ ਤੱਕ, ਰੰਗ ਰੁੰਗ ਕਰਾਵਾਂਗੇ ਵਧੀਆ। ਹਾਲੇ ਨਵੇਂ ਕੰਮ ਕਰਿਆ ਆਪਾਂ ਨੇ।